ਆ ਜਾ ਆ ਜਾ ਕਰਾਂ। ਅੱਜ ਆਏ ਆ ਬਈ ਮੀਨਾਂ ਵਾਲੇ ਲਾਲੇ ਕੋਲੇ ਤੇ ਗੇਜੂ ਹੁਣਾਂ ਕੋਲੇ, ਜਿਹੜੇ ਆਲੂਆਂ ਦੇ ਸਿਰਾ ਉਤਪਾਦਕ ਆ। ਬੀ ਬੂ ਐਨ ਸਿਰਾ ਵੇਚਦੇ ਆ, ਆਪਣਾ ਉਹਨਾਂ ਵਾਲਾ ਹੀ ਲਾਇਆ ਵਾ। ਬਾਕੀ ਉੱਥੇ ਇਕੱਠ ਜਿਹਾ ਦਿਖਾਈ ਦਿੰਦਾ ਏ, ਦੇਖਦੇ ਆ ਸ਼ਾਇਦ ਆਲੂਆਂ ਦੇ ਬੀਆਂ ਵਾਲੇ ਹੋਣਗੇ ਜਾਂ ਨਾ ਰਹਿ ਰੂ ਆਪਾਂ ਬਹੁਤ ਵਧੀਆ ਦਿੰਦੇ ਆ। ਆਹ ਦਿਖਾ ਦੇ ਕਰਾਂ ਆਲੂ ਐਨ ਸਿਰਾ ਹੋਇਆ ਪਿਆ ਯਾਰ। ਬਾਕੀ ਸਾਰੀ ਗੱਲਬਾਤ ਕਰਾਉਣੇ ਆ ਬਾਈ। ਕਿਹੜਾ ਇਹਨਾਂ ਦਾ ਪਿੰਡ ਚ ਰਿਕਾਰਡ ਹੀ ਆ ਯਾਰ, ਮੈਨੂੰ ਪਤਾ ਆਪਣੇ ਆਸ-ਪਾਸ ਹੀ ਰਿਕਾਰਡ ਆ ਇਹਨਾਂ ਦਾ। ਇਹਨਾਂ ਜਿਹਨੇ ਨਹੀਂ ਆਲੂ ਲਾਉਂਦਾ ਹੋਣਾ। ਆ ਜਾ ਬਈ, ਲਾਲਾ ਚਾਚਾ ਬੈਠਾ ਏ, ਕੱਟ ਜਾ ਵੀ ਆਸੇ ਪਾਸੇ ਦੀਂਦਾ, ਕਰਦੇ ਆ ਗੱਲਬਾਤ ਆ। ਬੱਲੇ ਵੀ ਚਾਚਾ, ਕੀ ਹਾਲ ਆ?
ਹਾਂ ਬਈ, ਕਿਵੇਂ ਵਿਚਾਣੇ?
ਹੋਰ ਬਈ ਠੀਕ ਹੋ?
ਠੀਕ ਆ। ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ।
ਹਾਂ ਹਾਂ, ਵਧੀਆ।
ਤੂੰ ਦੱਸ।
ਕਿਵੇਂ ਕਚਹਿਰੀ ਲਾਈ ਬੈਠਾ ਅੱਜ ਇਹਨਾਂ ਦੀ?
ਉਹ ਇਹਦਾ ਆਲੂ ਉਲੂ ਦੇਖਣ ਆਏ ਆ।
ਠੀਕ ਆ।
ਹਾਂ ਵੀ ਕਿਵੇਂ ਆ ਬੀ ਬੂ?
ਮੈਂ ਤਾਂ ਪਹਿਲਾਂ ਦੱਸਿਆ ਵੀ ਰੇ ਰੇ ਸਪਰੇ ਨੂੰ ਵੀ ਦੱਸ ਦਿੰਦਾ, ਚੰਗੀ ਰਹਿ ਦਿੰਦਾ ਬੰਦਾ।
ਹਾਂ, ਨਹੀਂ ਨਹੀਂ, ਆਏ ਤਾਂ ਫਿਰ ਹੁਣ ਪੁੱਛ ਹੀ ਲੈਂਦਾ ਬੰਦਾ ਬਾਈ।
ਹਾਂ, ਅੱਛਾ, ਇਹਨਾਂ ਨੇ ਕੀ ਵੀ ਬੂ ਪਹਿਲਾਂ ਲਿਆ ਕਿ ਹੁਣ ਵੀ ਵੀ ਬੁੱਕ ਕਰਾਉਣਾ ਆ?
ਹਨਾ। ਨਹੀਂ, ਅੱਗੇ ਲਿਆ ਵੀ ਆ ਵੀ ਇਹ ਲੈ ਗਏ ਕੀ।
ਠੀਕ ਆ।
ਹਾਂ, ਬਥੇਰੇ ਬੰਦੇ ਲੈ ਜਾਂਦੇ ਆ।
ਅੱਛਾ, ਇਹਨਾਂ ਨੇ ਲਿਆ ਵਾ, ਚੱਲ ਇਹਨਾਂ ਨਾਲ ਗੱਲ ਕਰਾ ਦਈਏ ਪਹਿਲਾਂ ਅੱਜ।
ਕਰਾ ਦੇ, ਕਰਾ ਦੇ ਕੋਈ।
ਬਾਈ ਕੀ ਹਾਲ ਨੇ?
ਬਹੁਤ ਵਧੀਆ ਵੀਰੇ।
ਕਿਹੜਾ ਪਿੰਡ ਆ ਬਾਈ ਦਾ?
ਰਸੂਲਪੁਰ।
ਠੀਕ ਆ। ਕਿਹੜਾ ਵੀ ਲਿਆ ਸੀ ਫਿਰ ਬਾਈ?
ਡਾਇਮੰਡ ਇੱਕ ਐਮ ਫਾਈਵ।
ਕਿਵੇਂ ਆਲੂ ਐਰਕੀ ਚ?
ਪੂਰੇ ਵਧ ਗਏ ਕਿ।
ਠੀਕ ਆ, ਠੀਕ ਆ। ਤੇ ਹੁਣ ਕੀ ਰਾਇ ਆਪਾਂ ਲੈਣ ਆਏ ਆ?
ਬਾ ਹੁਣ ਦੁਬਾਰੇ ਫੇਰ ਲੈਣ ਆਏ ਆ ਨਵਾਂ।
ਬੁਕਿੰਗ ਕਰਾਉਣਾ। ਠੀਕ ਆ, ਸਹੀ ਆ।
ਹਾਂਜੀ।
ਹੁਣ ਫਿਰ ਕਿਹੜਾ ਲੈਣਾ, ਡਾਇਮੰਡ ਹੀ ਲੈਣਾ ਕਿ ਹੋਰ ਲੈਣਾ ਬਾਈ ਐਰਕੀ ਯਾਰ?
ਨਹੀਂ, ਐਲ ਆਰ ਲੈਣਾ ਕਿ।
ਠੀਕ ਆ। ਅੱਛਾ, ਮੰਨੂ ਹੁਣੀ ਵੀ ਬੈਠੇ ਆਪਣੇ ਜੱਸੇ ਹੁਣੀ ਵੀ।
ਹੋਰ ਕਿਵੇਂ ਨੇ? ਕੀ ਹਾਲ ਆ ਬਾਈ, ਕਿਵੇਂ?
ਹੋਰ ਬਾਈ ਜੱਸੇ?
ਠੀਕ ਹੈ।
ਠੀਕ ਆ। ਹਾਂਜੀ, ਤੁਸੀਂ ਵੀ ਲਿਆ ਸੀ ਹਨਾ?
ਹਾਂ, ਆਪਾਂ ਲਿਆ ਸੀਗਾ ਬੀ ਬਾਈ।
ਗੁਰਦੀਪ ਚਾਚੇ ਹੁਣਾਂ ਨੇ ਵੀ ਲਿਆ ਸੀ, ਜੱਸੇ ਨੇ ਵੀ ਲਿਆ ਹਨਾ ਵੀ।
ਹੂੰ, ਹਾਂ ਹਾਂ ਬਾਈ। ਨਹੀਂ ਨਹੀਂ, ਬੀ ਬਹੁਤ ਵਧੀਆ ਬਾਈ ਦਾ ਯਾਰ, ਜਿਹੜਾ ਯਾਨੀ ਕਿ ਕਿਹਾ ਉਹੀ ਨਿਕਲਿਆ।
ਹਾਂ, ਅੱਛਾ, ਠੀਕ ਆ ਬਾਈ,
ਹੂੰ, ਬੀ ਬਹੁਤ ਵਧੀਆ, ਯਾਨੀ ਕਿ ਪੂਰਾ ਵਧੀਆ ਬੀ ਆ।
ਬਹੁਤ ਵਧੀਆ ਵੀ ਆ। ਮੈਂ ਤਾਂ ਆਪ ਯਾਰ, ਮੈਂ ਤਾਂ ਇੱਕ ਦਿਨ ਵੀਡੀਓ ਪਾਈ ਸੀ, ਦਿਖਾਇਆ ਬਈ ਯਾਰ ਐਨ ਸਿਰ ਰੰਗ ਭਾਗ ਲੱਗੇ ਪਏ ਆ।
ਹਾਂ। ਹੂੰ। ਹਾਂ, ਯਾਨੀ ਕੋਈ ਕੋਈ ਵਾਇਰਸ ਦਾ ਬੂਟਾ ਨਹੀਂਗਾ।
ਤੇ ਫਿਰ ਹਾਂ,
ਐਨ ਕੀ ਵੀ ਆਵੇ ਬੀ ਦੇਖਣਾ ਹੈ ਆਪਾਂ ਆਲੂ ਇਹਦੇ ਬਾਈ ਦੇ ਗਾਣੂ ਇਹ ਤੋਂ ਲਵਾਂਗੇ ਬੀ ਆਪਾਂ ਫੇਰ।
ਠੀਕ ਆ, ਠੀਕ ਆ। ਵਧਾਉਣਾ ਵਧਾਉਣਾ ਆਲੂ ਗਾਂ ਨੂੰ।
ਹਾਂ,
ਨਹੀਂ ਸਹੀ ਆ ਯਾਰ, ਮੇਰਾ ਤਾਂ ਆਪ ਇਰਾਦਾ ਵਧਾਉਣ ਦਾ।
ਬਾਕੀ ਬਾਕੀ ਆਮ ਕਿਸਾਨ ਆ ਨਾ ਇਹ ਜਿਹੜਾ ਕਰਦਾ ਖੇਤੀ, ਸਾਰਾ ਉਹੀ ਬੀਜ ਦਿੰਦਾ ਇਹ ਦੇਖ ਕੇ।
ਹੂੰ ਹੂੰ ਮੈਂ ਤਾਂ ਯਾਰ ਇਹ ਮੈਂ ਤਾਂ ਸਪਰੇਅ ਸ਼ੁਰੂ ਵੀ ਇਹ ਤੇ ਪੁੱਛ ਕੇ ਜਾਂਦਾ ਚਾਚੇ ਤੋਂ।
ਹਾਂ ਹਾਂ, ਬਾਕੀ ਇਹ ਦੱਸ ਦਿੰਦਾ ਜਿਵੇਂ ਸਾਰੀ ਸਹੀ ਰਾਇ ਦਿੰਦਾ ਬੰਦਾ।
ਹੂੰ, ਸਹੀ ਗੱਲ ਆ, ਇਹ ਤਾਂ ਗੱਲ ਆ ਬਈ।
ਹੂੰ, ਕਾਮਯਾਬ ਕਿਸਾਨ ਆ।
ਚੱਲ ਹਾਂ, ਕਾਮਯਾਬ ਪੂਰਾ ਬੰਦਾ, ਦਿਲ ਦਾ ਯਾਰ ਸਾਫ ਆਇਆ ਨਹੀਂ ਹਨਾ।
ਹੂੰ, ਹਾਂ, ਦਿਲ ਜਿਹੜਾ ਬੰਦਾ ਦਿਲ ਦਾ ਸਾਫ ਆ ਕਹਿੰਦੇ ਸਭ ਕੁਛ ਹੀ ਉਹਦਾ ਸਾਫ ਆ, ਤੇ ਬੰਦੇ ਨੂੰ ਭਗਵਾਨ ਉਹਲਾ ਰੱਖਦਾ ਹੀ ਨਹੀਂ ਉਹ ਤੋਂ।
ਹਾਂਜੀ ਹਾਂ, ਸਹੀ ਗੱਲ ਆ ਬਾਈ। ਨਹੀਂ ਰੱਖਦਾ, ਨਹੀਂ ਰੱਖਦਾ ਬਾਈ ਮੈਨੂੰ। ਹੂੰ ਬਾਈ ਬਾਕੀ ਤੂੰ ਦੱਸ ਹੁਣ ਕੋਈ ਟੇਬਲ ਟਾਵਰ ਲਾਉਣ ਦੀ ਤਾਂ ਸਕੀਮ ਕਰੀ ਵੀ?
ਹੂੰ।
ਟੂਪਰ ਦੀ ਤਾਂ ਨਹੀਂ ਹਜੇ ਜੀ ਸਪੇਸ ਕੋਈ। ਉਹ ਥੋੜੀ ਜਿਹੀ ਮਿਹਨਤ ਵੱਧ ਹੋ ਜਾਂਦੀ ਆ ਉਹਦਾ ਬੰਦਿਆਂ ਵਾਲੇ ਦੀ।
ਹੂੰ, ਇਹ ਤਾਂ ਹੈਗਾ, ਸਹੀ ਗੱਲ ਆ।
ਇਹਦੇ ਨਾਲ ਹੀ ਲਾਵਾਂਗੇ ਆਪਾਂ, ਇਹ ਜੈਕ ਜੈਕ ਨਹੀਂ ਕਾਹਨੂੰ।
ਠੀਕ ਆ।
ਹਾਂ, ਆ ਤੁਸੀਂ ਦੇਖ ਹੀ ਸਕਦੇ ਆ, ਥੱਲੇ ਤਾਂ ਹੀ ਪੱਤਾ ਹਰਾ ਪਿਆ, ਕੋਈ ਵਾਇਰਸ ਵਾਇਰਸ ਤਾਂ ਆਉਂਦਾ ਹੀ ਨਹੀਂ, ਕੋਈ ਗੇੜਾ ਨਹੀਂ ਦਿੱਤਾ ਵਿੱਚ।
ਹਾਂ ਹਾਂ ਹੂੰ ਹਾਂ ਨਹੀਂ ਨਹੀਂ ਹੂੰ ਹਾਂ, ਬਹਿਰਸ ਵਾਲਾ ਨਹੀਂ ਕਢਾਇਆ ਨਾ।
ਹਾਂ
ਨਹੀਂ ਨਹੀਂ,
ਹਾਂ ਹੂੰ
ਨਾ।
ਜਦੋਂ ਆਉਂਦਾ ਹੀ ਨਹੀਂ ਵਾਇਰਸ, ਮਿਹਨਤ ਦਾ ਬਸ ਮਿਹਨਤ ਦਾ ਹੀ ਮੁੱਲ ਹੁੰਦਾ ਹੈ।
ਸਹੀ, ਇਹ ਤਾਂ ਹੈ ਯਾਰ, ਸਹੀ ਗੱਲ ਆ ਬਾਈ। ਅਰੇ ਬਾਬਾ ਲਾਉਣੇ ਬਾਈ ਕਿ ਕਿੰਨੇ ਲਾਉਣੇ?
ਹੈਗੇ ਵੀਹ ਕਿੱਲੇ
ਅੱਛਾ ਠੀਕ ਆ, ਫਿਰ ਤਾਂ ਸਹੀ ਸਹੀ।
ਇਹਨੇ ਬਾਈ ਨੇ ਲਾਇਆ ਲਾਉਣ ਹੋ ਗਏ ਦਸ ਪਰ ਅੱਠ ਦਸ ਸਾਲ।
ਹੂੰ ਮੈਂ ਕੀ ਹੁੰਦਾ ਸੀਗਾ, ਹੁਣ ਮੈਂ ਵੀ ਤਿੰਨ ਕਿੱਲੇ ਕਰਤੇ, ਗਾਂਹ ਨੂੰ ਹੋਰ ਵਧਾ ਦਾਂਗੇ।
ਇਹ ਖੇਤੀ ਤਾਂ ਬਾਈ ਬੀਜ ਦੀ ਹੋਈ ਹੈ, ਚੰਗੀ ਜਨਰੇਸ਼ਨ ਆ।
ਹਾਂ ਸਹੀ ਗੱਲ ਹੈ ਜੀ। ਹੂੰ ਨਹੀਂ ਮੈਨੂੰ ਉਹਨੇ ਕਹਿ ਕੇ ਕਹਿੰਦਾ ਆ ਜਾ ਜੈਣੇ ਤੈਨੂੰ ਬੀਜ ਦੇਣਾ ਪਿਛਲੀ ਵਾਰੀ। ਚੱਲ ਮੈਂ ਤਾਂ ਡਰਦਾ ਡਰਦਾ, ਬਾਪੂ ਕਹਿੰਦਾ ਯਾਰ ਰਹਿਣ ਦੇ ਲਾਉਣ ਨੂੰ, ਮੈਂ ਕਿਹਾ ਨਹੀਂ ਨਹੀਂ ਯਾਰ ਲਾਲੇ ਚਾਚੇ ਨੇ ਕਿਹਾ ਆਪਾਂ ਲਾਉਣੇ ਆ, ਤੇ ਇੰਨਾ ਵਧੀਆ ਚਾ।
ਆ ਤੁਸੀਂ ਵੀਡੀਓ ਪਾਈ ਸੀ ਇਹਦੇ ਆ ਆ
ਹਾਂ ਤਿੰਨ ਸੌ ਨੱਬੇ ਤੋਂ ਪਲੱਸ ਹੋ ਗਏ ਯਾਰ ਗੱਟੇ, ਹਾਂ ਨਸ਼ਾ ਹੋ ਗਈ।
ਇੱਕੇ ਵੀ ਦਿੱਤਾ ਸੀ ਇਹਨੂੰ।
ਹਾਂ ਐਰਕੀ ਵੀ ਦਿੱਤਾ ਸੀਗਾ ਬਈ। ਚਾਚਾ ਹੁਣ ਦਿਖਾਈਏ ਆਪਾਂ ਆਲੂ ਕਿਹੜੇ ਕਿਹੜਾ ਕਿੰਨਾ ਲਾਇਆ ਵਾ ਆਲੂ ਸਾਰਾ ਆਪਣਾ ਐਰਕੀ?
ਹਾਂ ਹਾਂ, ਆਲੂ ਆਪਣੇ ਸੱਠ ਕਿੱਲੇ ਆ ਜਾਣੇ ਸਾਰੇ।
ਸੱਠ ਕਿੱਲੇ ਆ, ਅਲੱਗ ਅਲੱਗ ਵੀ ਆ, ਜਿਵੇਂ ਐਲ ਆਰ ਹੋ ਗਿਆ, ਐਮ ਫਾਈਵ ਹੋ ਗਿਆ, ਡਾਇਮੰਡ ਹੋ ਗਿਆ।
ਹਾਂ ਹਾਂ, ਐਮ ਫਾਈਵ ਐਲ ਆਰ ਕਾਟੀ ਨਾਲ ਸਾਰੇ ਹੀ ਆ।
ਹਾਂ
ਡਾਇਮੰਡ
ਹਾਂ, ਡਾਇਮੰਡ ਖਿਆ ਸੂਹ ਖਿਆਤੀ।
ਫਿਰ ਸਹੀ ਆ।
ਹਾਂ, ਇਕਵੰਜਾ ਤੇਤੀ ਵੀ ਆ, ਉਹ ਵੀ ਤੈਨੂੰ ਆ ਵਿੱਚ ਸ਼ਾਰਟ ਲੈ ਲਈ, ਸਾਰੇ ਦਿਖਾ ਦਿੰਨੇ ਆ।
ਇਕਵੰਜਾ ਤੇਤੀ।
ਨਹੀਂ ਨਹੀਂ ਸਾਰੇ ਦਿਖਾਉਣੇ ਆ ਯਾਰ ਆਪਾਂ ਸਾਰੇ ਦਰਸ਼ਕਾਂ ਨੂੰ।
ਹਾਂ ਹਾਂ, ਇਹ ਵੀ ਆਪਣੇ ਜਿਵੇਂ ਜੀ ਥ੍ਰੀ ਤੇ ਜੀ ਫੋਰ ਆਪਾਂ ਦਿੰਨੇ ਆ, ਤੇ ਆਪਾਂ ਉਹ ਵੀ ਦੂਜਾ ਨਹੀਂ ਹੈਗਾ ਵੀ ਕੋਈ ਕਹਿੰਦਾ ਜੀ ਟੂ ਜਾਂ ਜੀ ਵਨ, ਉਹ ਨਹੀਂ ਆਪਾਂ ਮੈਂ ਝੂਠ ਝਾਠ ਮਾਰ ਕੇ ਕਰਨ ਦੇਣਾ ਹਨਾ।
ਹੂੰ ਠੀਕ ਆ। ਹੂੰ ਨਹੀਂ ਨਹੀਂ ਉਹ ਤਾਂ ਹਾਂ
ਹਾਂ, ਆਪਾਂ ਜੀ ਥ੍ਰੀ ਜੀ ਫੋਰ ਇੱਕ ਚਣੇ ਝਾੜ ਵੀ ਫੇਰ ਹੀ ਬਣਦਾ, ਪਹਿਲਾਂ ਨਹੀਂ ਇਹਦਾ ਝਾੜ ਬਣਦਾ।
ਸਹੀ ਗੱਲ ਆ ਚਾਚਾ।
ਸਹੀ ਗੱਲ।
ਹੂੰ ਇਹ ਤਾਂ
ਹਾਂ, ਇਹਦਾ ਫੋਰ ਫੋਰ ਤੋਂ ਜਾ ਕੇ ਝਾੜ ਗਾਂਹ ਫਿਰ ਬਣਨ ਲੱਗਦੇ ਆ ਇਹ, ਤੇ ਪਹਿਲਾਂ ਝਾੜ ਨਹੀਂ ਬਣਦਾ।
ਹੂੰ
ਜਿਹੜਾ ਨਵਾਂ ਬੀਜ ਆ ਯਾਰ, ਉਹਦੀ ਤਾਂ ਬੇਲ ਹੀ ਨਹੀਂ ਰਲਦੀ, ਅੱਧੀ ਮਿਹਨਤ ਨਾਲ ਹੋ ਜਾਂਦਾ।
ਇਹ ਤਾਂ ਹੈ ਯਾਰ, ਹਾਂ ਸਹੀ ਗੱਲ ਹੈ ਚਾਚਾ।
ਹਾਂ, ਜਿਹੜਾ ਬੀਜ ਵਧੀਆ ਨਾ ਉਹ ਅੱਧੀ ਮਿਹਨਤ ਨਾਲ ਹੋ ਜਾਂਦਾ। ਜਿਹੜਾ ਹੁਣ ਬੀਜ ਮਾੜਾ ਬਾਈ ਉਹ ਤੁਰਦਾ ਨਹੀਂ, ਉਹ ਤਾਂ ਭਲਾ ਕਿੰਨਾ ਮਰਜ਼ੀ ਮਿਹਨਤ ਕਰੀ ਚੱਲ, ਹੈ ਕਿ ਨਾ।
ਹੂੰ ਇਹ ਤਾਂ ਹੈ ਯਾਰ, ਅੱਛਾ ਸਹੀ ਗੱਲ ਆ।
ਹੁਣ ਦੇਖਦੇ ਹੀ ਆ ਤੁਸੀਂ।
ਹੂੰ ਹੂੰ ਯਾਰ ਕੀ ਯਾਰ ਕੋਈ ਐ ਮੌਸਮ ਨਾਲ ਵੀ ਫਰਕ ਪੈਂਦਾ ਯਾਰ, ਕੀ ਮੌਸਮ ਵਧੀਆ ਯਾਰ ਹਨਾ ਕਿ ਨਹੀਂ?
ਹੂੰ ਹਾਂ, ਮੌ ਮੌਸਮ ਵੀ ਵਧੀਆ ਐ ਕੀ ਵਧੀਆ ਰਿਹਾ ਮੌਸਮ, ਗਰਮੀ ਰਹੀ ਆ, ਠੰਡ ਘੱਟ ਪਈ
ਹੂੰ
ਪਰਸੋਂ ਹਵਾ ਵਗਦੀ ਰਹੀ।
ਆ। ਹਾਂ, ਵਧੀਆ ਰਿਹਾ ਕੀ ਅਨੁਕੂਲ ਸੀਗਾ ਇਹਦੇ ਆਲੂ ਦੇ ਹਿਸਾਬ ਨਾਲ।
ਸਹੀ ਗੱਲ ਆ। ਮੈਂ ਤਾਂ ਅੱਗੇ ਉਹ ਤੋਂ ਦੇਖਿਆ, ਮੈਂ ਇਕੱਠ ਜਿਹਾ ਵਾਹਵਾ ਕਰੀ ਬੈਠਾ ਚਾਚਾ ਬਈ।
ਨਹੀਂ ਵੀ ਲਿਖਾ ਲੈਣ ਪਤਾ ਦੇਖਣ ਆਏ ਸੀ ਬਾਈ, ਲੈਣਾ ਹੈ ਗਾਂਹ ਨੂੰ।
ਠੀਕ ਆ ਠੀਕ ਆ ਠੀਕ ਆ ਜੱਸੇ। ਹਾਂ
ਹਾਂ, ਅੱਗੇ ਵੀ ਆਪਾਂ ਲਿਆ ਸੀ ਬਾਈ ਤੋਂ ਤਿੰਨਾਂ ਚੌਂ ਕਿੱਲਿਆਂ ਦਾ, ਤੇ ਗਾਂਹ ਨੂੰ ਵੀ ਯਾਨੀ ਕਿ ਕੋਈ ਨਵੀਆਂ ਵਰਾਇਟੀਆਂ ਲੈ ਲਾਂਗੇ ਬਾਈ।
ਹਾਂ ਹਾਂ ਨਹੀਂ ਨਹੀਂ ਸਹੀ ਯਾਰ। ਫਿਰ ਕਿੰਨਾ ਵਾਹਣ ਲਾਇਆ ਬਾਈ ਜੱਸੇ ਤੂੰ?
ਹੈ ਤਾਂ ਇੱਕ ਇੱਕ ਕਿੱਲੇ ਹੈਗੇ ਆ ਬਾਈ।
ਠੀਕ ਹੈ, ਇੱਕ ਕਿੱਲੇ ਲਾਇਆ।
ਹਾਂ, ਤੇ ਤਿੰਨਾਂ ਚੌਂ ਕਿੱਲਿਆਂ ਦਾ, ਚੌਂ ਕੁ ਕਿੱਲਿਆਂ ਦਾ ਬਾਈ ਤੋਂ ਲਿਆ ਸੀਗਾ ਵੀ ਡਾਇਮੰਡ ਦਾ, ਤੇ ਬਹੁਤ ਵਧੀਆ ਖੜਾ ਸੀ ਬਾਈ।
ਹਾਂ ਹਾਂ ਹੂੰ
ਤੇ ਹੁਣ ਵੀ ਅਸੀਂ ਵੀ ਇਹਨੂੰ ਕਹਿਣ ਆਏ ਸੀਗੇ ਬਾਈ ਰੱਖ ਲਈ ਗਾਂਹ ਨੂੰ।
ਨਹੀਂ ਹੁਣ ਫਿਰ ਸੇਜਾ ਸੁਜਾ ਦਿਖਾਈਏ ਫਿਰ, ਦੇਖ ਕੇ ਯਾਰ ਕਿੱਥੋਂ ਰੱਖਣਾ ਹੈ।
ਹਾਂ ਬਾਈ ਹਾਂ।
ਹਾਂ, ਦਿਖਾ ਦਿੰਨੇ ਸਾਰਾ।
ਹਾਂ ਚੱਲ ਆਇਆ ਬਈ ਚਾਚਾ, ਦੇਖ ਕੇ ਯਾਰ ਵੀ ਦੇਖ ਕੇ
ਹਾਂ, ਦਿਖਾ ਦਿੰਨੇ ਆ। ਆ ਵੀ ਦੇਖ ਲੈ, ਡਾਇਮੰਡ ਆਈ ਚੱਲ ਵੜ।
ਆ ਜਾ ਬਈ ਨੂਰਪੁਰ ਗਿਆ, ਦਿਖਾ ਫਿਰ ਤੈਨੂੰ ਵੀ ਨੌਲੇਜ ਬਹੁਤ ਆ ਬਈ।
ਚਲੋ ਜੀ ਚਲੋ।
ਚਲੋ ਦਿਖਾਓ ਤੁਸੀਂ ਚੀਜ਼।
ਮੌਕੇ ਤੇ ਜਾ ਕੇ ਜੀ
ਹਾਂ ਨਹੀਂ
ਆਹ ਤੇ ਚਾਹਨੇ ਆ ਤਾਂ ਡੈਮ ਡੈਮ ਦਾ, ਹਾਂ ਖੇਤ ਤੇ ਆ ਇਧਰਲਾ ਐਮ ਫਾਈਵ ਆ।
ਠੀਕ ਆ। ਹਾਂ ਐਮ ਫਾਈਵ ਆ, ਠੀਕ ਆ।
ਹਾਂ, ਇਹ
ਇਹਦਾ ਬਾਣ ਕਿੰਨਾ ਆਇਆ?
ਇਹਦਾ ਹੈਗੇ ਦਸ ਕਿੱਲੇ ਐਮ ਫਾਈਵ ਦੇ।
ਐਮ ਫਾਈਵ ਦਸ ਕਿੱਲੇ, ਠੀਕ ਆ।
ਹਾਂ, ਤੇ
ਇਹ ਬਾਈ ਕਿਵੇਂ G one, G two, G three ਕਿਵੇਂ ਆ ਇਹ?
ਇਹ ਬਸ ਆਪਾਂ ਤਾਂ ਤਿੰਨ ਤੋਂ ਲੈ ਕੇ ਚਾਰ ਤੱਕ ਜਿਵੇਂ ਆਪਣੇ ਆਪਾਂ ਦਿੰਨੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ, ਐਵੇਂ ਆਪਾਂ ਕਹਿ ਕੇ ਝੂਠ ਮਾਰ ਕੇ ਜੀ ਬੰਨ ਦੇਈ ਜਾਈਏ, ਨਹੀਂ ਉਹ ਗੱਲ ਨਹੀਂ ਜਿਹਨੇ ਕਰਨੀ ਆਪਾਂ, ਠੀਕ ਹੈ ਨਾ?
ਹਾਂ ਹੂੰ ਹਾਂ ਹਾਂ ਸਹੀ ਗੱਲ ਹੈ ਚਾਚਾ। ਤੇ ਫਿਰ ਨੰਬਰ ਬੋਲ ਦੇ ਯਾਰ ਚਾਚਾ ਤੇਰਾ ਸਕਰੀਨ
ਹਾਂ, ਸਤਾਸੀ ਦੋ ਸੌ ਅੱਸੀ ਅਠਾਹਠ ਜ਼ੀਰੋ ਜ਼ੀਰੋ ਦੋ।
ਦੁਬਾਰਾ, ਸਤਾਸੀ ਦੋ ਸੌ ਅੱਸੀ ਅਠਾਹਠ ਜ਼ੀਰੋ ਜ਼ੀਰੋ ਦੋ ਹਨਾ?
ਹਾਂ ਹਾਂਜੀ ਹਾਂਜੀ
ਆਪਾਂ ਸਕਰੀਨ ਤੇ
ਹਾਂ ਬਈ, ਐਲ ਆਰ ਆ
ਇਹ ਆ। ਤੇ ਨਹੀਂ ਇਹ ਹੈਗਾ ਦੂਜਾ ਇਹ ਨਹੀਂ ਨਹੀਂ
ਡਾਇਮੰਡ
ਇਕਵੰਜਾ ਜ਼ੀਰੋ ਦਿੱਤੀ।
ਹਾਂ ਇਕਵੰਜਾ ਜ਼ੀਰੋ ਤੇਤੀ ਆ ਇਹ।
ਇਹਦੇ ਮੱਥੇ ਲਾਇਆ ਜਾਂ
ਹਾਂ
ਇਹਦੇ ਹਾਂ ਇਹਦਾ ਮੱਥੇ ਦਾ ਉਧਰ ਵੀ ਲੱਗੇ ਪਿਆ, ਤੁਹਾਨੂੰ ਮੈਂ ਸਾਰਾ ਸਾਰੇ ਸ਼ਾਰਟ ਵਿੱਚ ਲਾ ਦੀ ਤੈਨੂੰ ਦਿਖਾ
ਹਾਂ, ਇਕਵੰਜਾ
ਹਾਂ ਠੀਕ ਹੈ,
ਦਿੰਦਾ ਸਾਰੇ ਖੇਤੀ।
ਇਕਵੰਜਾ ਦਿੱਤੀ ਆ।
ਠੀਕ ਆ।
ਤੇ ਸੱਤ ਹਜ਼ਾਰ ਅੱਠ ਵੀ ਆਪਣੇ ਕੋਲੇ।
ਹਾਂ ਯਾਰ ਉਹ ਲਾਲ ਜਿਹਾ ਬਾਹਲਾ ਹੁੰਦਾ ਇਹਦਾ ਹਨਾ,
ਇਕਵੰਜਾ ਤੇਤੀ ਆ।
ਹਾਂ ਹਾਂ ਉਹ ਉਹ ਵੀ ਦਿਖਾ ਦੇਣਾ ਤੈਨੂੰ।
ਉਹ ਵੀ ਦਿਖਾਈ ਯਾਰ, ਸਹੀ ਗੱਲ ਆ।
ਹਾਂ ਚੱਲ ਉਧਰਲੇ ਖੇ ਸਾਰੇ ਖੇਤੀ ਲੈ ਲਓ, ਸ਼ਾਰਟ ਦਿਖਾ ਦੇਣਾ ਤੈਨੂੰ।
ਉਹ ਆ ਜਾ ਆਲੂ ਪੱਟ ਕੇ ਦਿਖਾਉਣੇ ਹੁਣ ਕਿਵੇਂ ਬਣਿਆ ਬਸ ਇਹ। ਆ ਜਾ ਵੀ ਮੈਨੂੰ
ਚਲੋ ਚਲੋ ਬਈ,
ਸਾਹਮਣੇ ਪੱਟੀ ਬਾਈ, ਰੁਕ ਜਾ ਰੁਕ ਜਾ।
ਹਟ ਜਾ ਇੱਕ ਮਿੰਟ, ਇੱਕ ਮਿੰਟ ਬਾਈ, ਆ ਜਾਣ ਦੇ, ਆ ਜਾਣ ਦੇ। ਫਿਰ ਦੇਖਦਾ ਕਿੰਨੇ ਬੀ ਬੂ ਬਣੇ ਪਿਆ ਨਾਲੇ ਕਿਵੇਂ ਬਣਿਆ ਵਾ ਆਲੂ।
ਦਾਣੇ ਦੂਣੇ ਕਿਨਾਰੀ ਥੱਲੇ ਪੱਟ ਕੇ ਬਾਈ।
ਇਹ ਕਿਹੜੇ ਬਈ ਚਾਚਾ? ਸੱਤ ਹਜ਼ਾਰ ਅੱਠ
ਇਹ ਨਹੀਂ ਨਹੀਂ ਇਕਵੰਜਾ ਤੇਤੀ।
ਐਲ ਆਰ ਇਕਵੰਜਾ ਤੇਤੀ ਬਾਈ ਨਵੀਂ ਵੈਰਾਈਟੀ ਆਈ ਹੈ ਜੀ ਇਹ।
ਇਕਵੰਜਾ ਦੇ ਤੇ ਐਲ ਆਰ ਇਕਵੰਜਾ ਦੇ ਤੇ। ਲਿਆ ਲਿਆ ਬਾਈ ਦਿਖਾ, ਆ ਜਾ ਨੇੜੇ ਆ ਜਾਵੇ ਕੈਮਰੇ।
ਇਹ
ਖਿੱਚ ਲਾ ਬਈ ਉਹੀ ਬੂਝਾ।
ਨਹੀਂ ਨਹੀਂ, ਉਵੇਂ ਨਹੀਂ,
ਨਹੀਂ ਨਹੀਂ, ਉਹ ਮੈਂ ਨਹੀਂ ਆਉਂਦਾ ਹੁੰਦਾ ਬਾਈ ਇਹ, ਹਜੇ ਤਾਂ ਥੱਲੇ
ਥੱਲਿਓਂ ਪੱਟਣਾ ਪਊ।
ਹਾਂ ਐਕਸਪੀਰੀਅੰਸ ਹੈ ਲੈ, ਠੀਕ ਹੈ ਯਾਰ।
ਬਹੁਤ ਰਹਿ ਜਾਣੇ। ਇਹਦਾ ਵੀਹ ਵੀਹ ਦਾਣੇ ਪੈਂਦੇ ਆ ਵੀਰੇ ਇਹਦੇ ਥੱਲੇ।
ਹਾਂ
ਆਹ ਤਾਂ ਜਿਹੜੇ ਹਜੇ ਅੱਠ ਦਸ ਦਾਣੇ ਤਾਂ ਲੱਗੇ ਹੀ ਰਹਿ ਗਏ ਨਾਲ ਇਹਦੇ ਥੱਲੇ, ਉਹ ਹੋਰ ਵੀ ਦਾਣੇ ਆ।
ਹਾਂ ਹਾਂ ਹਾਂ
ਇੱਥੇ ਹੈਗੇ ਆ ਕੱਢ।
ਹੂੰ
ਆਹੋ ਆਹੋ, ਰੰਗ ਬਾਨੇ ਦਾ ਐ ਲਹਿਦਾ ਟਮਾਟੇ ਵਰਗਾ ਹੁੰਦਾ।
ਟਮਾਟਰ ਵਰਗਾ। ਹਾਂ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਡੇਂਗਰੀ ਆਲੂ ਹਨਾ।
ਉਹ ਵੀ ਦਿਖਾਉਂਦਾ ਬਈ ਜਿਹੜੇ ਉਹਦੇ ਨਾਲ ਰਹਿ ਗਏ, ਉਹ ਬੂਝੇ ਤੇ ਚੱਕੀ ਉਹ।
ਆਹ ਦੇ ਪਏ, ਆਹ ਦੇ ਪਿਆ, ਆਹ ਆਹ
ਨਹੀਂ ਨਹੀਂ, ਉਹ ਤਾਂ ਨਵੇਂ ਵੀ ਦਾਣੇ ਹਜੇ ਤਾਂ ਬਾਈ ਇਹਨੇ ਤਾਂ ਲੱਗੀ ਜਾਣੇ ਆ ਇਹ।
ਹਾਂ
ਚੱਕੀਆਂ ਚੱਕੀਆਂ ਪਿਆ।
ਆਹ ਪੰਜ ਸੱਤ ਦਾਣੇ ਤਾਂ ਇਹਨੂੰ ਲੱਗੇ ਹੀ ਜਾਣੇ ਆ
ਆ ਚੱਕ,
ਹੂੰ ਹੂੰ
ਹਜੇ। ਆਹ ਦੇ ਆਏ
ਹਲੇ ਤਾਂ ਇੱਧਰ ਨੂੰ ਵੀ ਹੋਣਗੇ ਬੱਟ ਦੇ ਵਿੱਚ
ਹੂੰ
ਬਹੁਤ ਆ ਦਾਣੇ, ਹਲੇ ਤਾਂ ਇਹਨੇ ਚੱਲੀ ਜਾਣਾ।
ਇਹਦਾ ਵੀਰ ਜੀ ਸਾਰਾ ਇਹਦਾ ਇਹ ਮਸ਼ੀਨ ਦਾ ਸਾਰਾ ਰਾਸ਼ਨ ਹੀ ਨਿਕਲਣਾ।
ਹਾਂ ਹਾਂ ਸਹੀ ਆ।
ਆ ਆ ਦੇਖੋ, ਇਹ ਨਿੱਕਾ ਨੁੱਕਾ ਦਾਣਾ ਆਹ ਜਿਹੜਾ ਇਹਨੇ ਮਗਰੋਂ ਤਿਆਰ ਹੋਣਾ, ਇੰਨਾ ਰਾਸ਼ਨ ਹੀ ਨਿਕਲਣਾ ਇਹ।
ਹਾਂ ਹਜੇ ਤਾਂ ਦਿਨ ਵੀ ਚਾਚਾ ਹੋਣਗੇ ਹਨਾ।
ਹਾਂ ਆਪਾਂ ਤਾਂ ਪਰ ਵੀਹ ਵੀਹ ਬਣਾਉਣਾ ਨਾ, ਆਪਾਂ ਬੇਲ ਵੱਢ ਦੇਣੀ ਆ ਜਦੋਂ ਹੋਰ ਆਪਾਂ ਪੰਜਾਹ ਐਮ ਐਮ
ਹਾਂ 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 ਹਾਂ
ਜਾਣੀ ਜੇ ਜ਼ਿਮੀਂਦਾਰ ਨੇ ਖੇਤੀ ਕਰਨੀ ਹੈ ਇਹ ਬਹੁਤ ਵਧੀਆ।
ਤੱਕ ਬਣ ਗਿਆ।
ਐਲ ਆਰ ਸਵਾ ਦੋ ਸੌ ਗੱਟੇ ਤੋਂ ਕੋਈ ਸਾਰੇ ਹੀ ਲਾਉਂਦੇ ਆ ਵੀਰ ਭਾਈ, ਪਤਾ ਹੀ ਆ ਕਿੰਨਾ ਕਿ ਇਹ ਤਿੰਨ ਸੌ ਪਲੱਸ ਜਾਂਦਾ।
ਹਾਂ ਹਨਾ ਜਾਂਦਾ ਜਾਂਦਾ ਬਾਈ ਉਹ।
ਇਹਦਾ ਹੈਗੇ ਬਾਈ ਹੋਏ ਵੀ ਪੰਜਾਹ ਕੁ ਦਿਨਾਂ ਦੇ ਹੋਣੇ ਆ ਹਨਾ ਹਜੇ।
ਹਾਂ,
ਹਾਂ ਹਾਂ ਹਾਂ
ਹਾਂ।
ਇਹ ਠੀਕ ਹੈ ਯਾਰ।
ਤੀਹ ਤਰੀਕ ਨੂੰ ਲਾਇਆ ਸੀ ਇਹ।
ਹੂੰ।
ਤਿੰਨ ਤਿੰਨ ਛੇ ਤਿੰਨ ਨੌ ਤਿੰਨ ਬਾਰਾਂ ਦੋ ਚੌਦਾਂ ਦਾਣੇ ਆ।
ਹਾਂ ਹਾਂ ਬਾਈ ਚੌਦਾਂ ਪੰਦਰਾਂ ਹੈਗੇ ਆ, ਬਾਕੀ ਉਹਦੇ ਨਾਲ ਰਹਿ ਗਿਆ ਜਿਵੇਂ ਆ ਨਿੱਕੇ ਨਿੱਕਾ ਬੱਚ ਬੁੱਚ ਪਿਆ ਵਾ ਦੇ, ਜਿਵੇਂ ਦਿਖਾ ਦੇ ਹਨਾ।
ਹਾਂਜੀ, ਆਹ ਤਾਂ ਨਵੇਂ ਤਿਆਰ ਹੋ ਜਾਣੇ ਆ।
ਚੌਦਾਂ ਦਾਣੇ ਆ।
ਆਹ ਦੇ ਬੱਚ ਵਾਹ ਪਿਆ ਪਿਆ, ਦੋ ਆ ਪਏ ਆ, ਦੋ ਆ ਪਏ ਆ, ਹੈਗੇ ਆ ਵੀਹ ਬਾਈ ਦਾਣੇ ਯਾਰ ਹੈਗੇ ਆ ਨਮੋਜ ਨਾਲ।
ਹੂੰ
ਤੇ ਬਾਕੀ ਫਿਰ ਚਾਚਾ ਆਏ ਇਕਵੰਜਾ ਤੇਤੀ ਹਨਾ ਐਲ ਆਰ ਲੈ ਸੱਤ ਹਜ਼ਾਰ ਅੱਠ ਹਜ਼ਾਰ ਵੀ ਦਿਖਾਈਏ
ਇਹ ਇਕਵੰਜਾ ਦਿੱਤੀ ਆ ਲਾਰਾ। ਹਾਂ ਉਹ ਵੀ ਦਿਖਾਉਣਾ ਤੈਨੂੰ।
ਆਉਣ ਵਾਲੇ ਟਾਈਮ 'ਚ ਮਾਰਕੀਟ 'ਚ ਨਹੀਂ ਐਲ ਆਰ ਨੂੰ ਡਿਮਾਂਡ ਬਣਾਉਣੀ ਹੈ।
ਹਾਂ ਨਹੀਂ ਰੰਗ ਬਾਹਲਾ ਵਧੀਆ ਬਾਈ, ਰੰਗ ਬਾਹਲਾ ਵਧੀਆ।
ਅਰੇ ਜਿੱਥੋਂ ਬੱਟਾ ਪਾਟੀ ਜਾ।
ਕਰ
ਇਹਦਾ ਤਾਂ ਬੱਟਾ ਪੈਂਦਾ ਬਾਈ।
ਲੈ ਬਈ ਤੀਜੇ ਖੇਤ ਆ ਗਏ, ਕਾਟੀਨਰ ਵਾਲਾ ਖੇਤ ਆ ਗਿਆ ਹੁਣ।
ਹਾਂ, ਇਹ ਕਾਟੀ ਨਾਲ ਆ ਬਾਈ।
ਆ ਜਾ ਕਰਦੇ ਆ ਗੱਲ ਇਹ ਚਾਚਾ ਕਾਟੀਨਰ ਹੈ।
ਇੱਕ ਚਹਿਣੇ ਆਪਣਾ ਬੇਲ ਖੜੀ ਤੋਂ ਕਿਸੇ ਵੀਰ ਭਾਈ ਨੇ ਜਿਹਨੇ ਲੈਣਾ ਦੇਖ ਸਕਦਾ ਖੜ ਹਨਾ।
ਹਾਂ ਨਹੀਂ ਨਹੀਂ ਫੋਨ ਚਾਚਾ ਆਉਣਗੇ, ਨੰਬਰ ਦੇ ਤਾ ਤੇਰਾ ਬਹੁਤ, ਤੇ ਉਹਨਾਂ ਨੂੰ ਕਹਿਓ ਆ ਕੇ ਬਾਈ ਬੇਲ ਦੇਖ ਜੋ ਪਹਿਲਾਂ।
ਅਗਲਾ ਕਹਿੰਦਾ ਵੀ ਜਿਹੜੀ ਹਾਂ ਵੀ ਬੇਲ ਚੈੱਕ ਕਰ ਜਾਣ, ਜਿੱਥੋਂ ਆਪਾਂ ਨੂੰ ਬੰਦੇ ਨੇ ਕਿਸੇ ਨੇ ਲੈਣਾ ਹੋਇਆ ਅੱਜ ਦੇਖ ਕੇ ਆਪਾਂ ਉੱਥੋਂ ਹਾਂ ਬੁਕਿੰਗ ਕਰ ਲਾਂਗੇ।
ਹਾਂ ਹੂੰ ਆਹੋ ਬਾਈ ਆ ਕੇ ਨਾਲੇ ਰੁਪਈਏ ਪਾ ਕੇ ਬੁਕਿੰਗ ਕਰ ਲਓ ਬਾਈ।
ਹਾਂ ਹਾਂ, ਹੁਣ
ਮਾੜਾ ਦਿਖਾ ਵੀ ਪੱਟ ਕੇ ਯਾਰ ਚਾਚਾ।
ਇਹ ਵੀ ਨਾਲੇ ਲੇਟ ਹੀ ਲੱਗਿਆ ਵਾ।
ਠੀਕ ਆ
ਹਾਂ
ਲੈ ਬਈ ਚਾਚਾ ਪੱਟ ਕਾਟੀਨਰ ਦਿਖਾ ਹੁਣ ਪੱਟ ਕੇ ਤੂੰ ਦਿਖਾ ਦੇ।
ਠੀਕ ਆ ਵੀ ਚਹਿਣੇ,
ਹਾਂ ਕੱਢ ਲੈ ਮਾਰ ਪਿਆ। ਠੀਕ ਆ, ਉਹ ਬਣ ਪਿਆ ਪਿਆ ਆਲੂ ਇਹਨੂੰ ਵੀ ਯਾਰ।
ਵਿਆਹ ਵਾ ਸਾਈਡ ਤੇ ਹੁੰਦਾ ਇਹ ਮਾਲ।
ਹੂੰ ਬਹੁਤ ਵੱਡਾ ਬਣਿਆ ਪਿਆ ਯਾਰ।
ਹਾਂ ਹਾਂ,
ਆਹ ਦੇ ਆ ਵੇਖ ਲੈ,
ਇੰਨਾ ਕੀ ਹੁੰਦਾ ਚਹਿਣੇ ਇਹ ਬਾਰਾਂ ਤੇਰਾਂ ਦਾਣੇ।
ਬਹੁਤ ਬਣੇ ਪਿਆ ਯਾਰ।
ਹਾਂ,
ਇੱਕ ਆ ਡੱਗ ਬੈਠ।
ਹਾਂ ਹਾਂ
ਹਲੇ ਟਾਈਮ ਵੀ ਥੋੜਾ ਹੋਇਆ ਨਾ।
ਹੂੰ ਨਹੀਂ ਹੋਣਗੇ ਚੌਦਾਂ ਪੰਦਰਾਂ ਹੀ ਯਾਰ।
ਹਾਂ ਹਾਂ
ਨਹੀਂ ਆ
ਹੈਂ ਹੂੰ ਹਾਂ
ਹਾਂ, ਕੋ ਰੋਲ ਰੋਲ ਜਾਂਦੇ ਆ ਵਿੱਚ। ਹਾਂ
ਹਜੇ ਨਿੱਕੇ ਹੁੰਦੇ ਆ ਨਾ।
ਚੌਦਾਂ ਪੰਦਰਾਂ ਆਲੂ ਹੈਗੇ ਆ। ਹਾਂ ਹੈਗੇ ਆ ਮੋਏ।
ਹੈਗੇ ਆ। ਹਾਂ,
ਨਹੀਂ ਠੀਕ ਆ,
ਇਹ ਪੱਕੀ ਵੈਰਾਈਟੀ ਆ ਵੀਰ ਜੀ,
ਇਹ ਪੱਕੀ ਵੈਰਾਈਟੀ ਆ ਜੀ।
ਪੱਕਾ ਆਲੂ ਆ ਇਹ। ਹਾਂ
ਹਾਂ,
ਸਤਾਰਾਂ ਅਠਾਰਾਂ ਆਲੂ ਆ ਬਈ।
ਹਾਂ ਜਿਵੇਂ ਡਾਇਮੰਡ ਪੱਕਾ।
ਇਹ ਸਟੋਰ 'ਚ ਬੈਠਣ ਵਾਲੀ ਵੈਰਾਈਟੀ ਨਹੀਂ, ਇਹ ਸਟੋਰ 'ਚ ਰੱਖਣ ਵਾਲੀ ਆ ਪੱਕੀ।
ਇਹਨੂੰ ਯੂਪੀ ਦੇ ਵਿੱਚ ਜਿਵੇਂ ਕਹਿੰਦੇ ਲਾਲ ਹਾਲੈਂਡ, ਫਰੂਕਾਬਾਦ ਦੀ ਵੀਡੀਓ ਦੇਖਿਓ ਤੁਸੀਂ, ਜਦੋਂ ਵਿਕਦਾ ਸਭ ਤੋਂ ਮਹਿੰਗਾ ਇਹ ਵਿਕਦਾ, ਇਹਨੂੰ
ਹਾਂ ਹਾਂ ਠੀਕ ਆ
ਪਾਰਟੀ ਨਾਲ
ਕਹਿੰਦੇ ਲਾਲ ਹਾਲੈਂਡ।
ਠੀਕ ਆ ਠੀਕ ਆ।
ਹਾਂ, ਫਰੂਕਾਬਾਦ ਦੀ ਮੰਡੀ ਸਭ ਤੋਂ ਵੱਡੀ ਆ ਆਪਣੀ ਯੂਪੀ ਦੀ, ਉੱਥੇ ਦੀ ਵਿਕਰੀ ਬਹੁਤ ਆ ਇਹਨੂੰ, ਜਾਣੀ ਖੁਸ਼ ਹੋ ਕੇ ਵਿਕਦਾ।
ਹਾਂਜੀ
ਇਹ ਨਹੀਂ ਵੀ ਮੰਦੇ ਮੰਦੇ ਚ ਰੁਲ ਜਾਣਗੇ ਵੀ, ਉਹ ਚੱਕਰ ਨਹੀਂ ਹੈ ਕੋਈ ਜਾਣੀ।
ਹੂੰ ਹਾਂ ਤੂੰ ਮਾੜਾ ਚੀਜ਼ ਤਾਂ ਤੂੰ ਲਾਉਂਦਾ ਹੀ ਨਹੀਂ।
ਹਾਂ ਹਾਂ,
ਤੇ ਉਹ ਦਿਖਾ ਯਾਰ ਸੱਤ ਸੱਤ ਹਜ਼ਾਰ ਅੱਠ ਪਤਾ ਨਹੀਂ ਕਿਹੜਾ।
ਚਲੋ ਗਾਂਹ ਵਾਲੇ ਖੇਤ
ਚਲੋ ਬਈ ਚੌਥੇ ਖੇਤ ਚੱਲਦੇ ਆ ਹੁਣ। ਤਿੰਨ ਖੇਤ ਦਿਖਾਤੇ, ਡਾਇਮੰਡ ਵਾਲਾ ਹੋ ਗਿਆ, ਕਾਟੀਨਰ ਵਾਲਾ ਹੋ ਗਿਆ ਤੇ ਇਕਵੰਜਾ ਤੇਤੀ ਵਾਲਾ ਹੋ ਗਿਆ ਐਲ ਆਰ। ਚਲ ਆ ਜਾ ਹੁਣ ਗਾਂਹ ਵਾਲੇ ਖੇਤ ਦੇ।
ਸੱਤ ਹਜ਼ਾਰ ਅੱਠ ਵਾਲਾ ਦਿੰਨੇ ਆ।
ਹਾਂ ਸੱਤ ਹਜ਼ਾਰ ਅੱਠ ਆ ਗਏ ਹੁਣ ਚੌਥੇ ਖੇਤ।
ਇਹ ਸੱਤ ਛੱਡ ਕੇ ਆਇਆ
ਇਹ ਦਿਖਾਉਣੇ ਆ ਸੱਤ ਹਜ਼ਾਰ ਅੱਠ ਜਿਹੜਾ ਬੜਾ ਲਾਲ ਜਿਹਾ ਹੁੰਦਾ, ਉਹ ਆਲੂ ਕੋਲੇ ਆ ਗਏ। ਖੜ ਜਾ ਬਈ ਪੱਟਿਓ ਨਾ, ਹਨਾ ਕੈਮਰੇ 'ਚ ਪਟਾਂਗੇ ਆਪਾਂ।
ਸਾਹਮਣੇ ਹੀ ਖਿੱਚਣਾ ਕਹਿੰਦਾ।
ਹਾਂ ਸਾਹਮਣੇ ਖਿੱਚ ਲਿਓ ਆ ਆ ਜਾਣ ਦੇ ਸਾਨੂੰ।
ਵਾਲਾ ਰਸ ਨਹੀਂ ਇਹਦੇ ਥੱਲੇ ਦਾਣਾ ਪੈ ਜਾਂਦਾ, ਇਹ ਚਾਰ ਹਜ਼ਾਰ ਚਾਰ ਤੋਂ ਪਿਆ ਝਾੜ।
ਇਹਦਾ ਹੈਗਾ ਜਾਂ ਦਸ ਦੇ ਵੱਧ ਬਈ।
ਇਹਦਾ ਬਹੁਤ ਝਾੜ ਨਿਕਲਿਆ ਹੁੰਦਾ ਬਾਈ ਇਹਦਾ, ਜੇ ਆਪਾਂ ਪੱਕੀ ਕਟਾਈ
ਆ ਲੈ ਬਾਈ
ਹਾਂ ਹਾਂ ਹਾਂ,
ਕਰਨੀ ਆ ਚਾਰ ਸੌ ਦੇ ਨੇੜੇ ਜਾਂਦਾ, ਸਾਢੇ ਤਿੰਨ ਸੌ ਤੋਂ ਉੱਤੇ।
ਆ ਲਾ ਕੇ ਹੈ।
ਤੂੰ ਲਾ ਸੁੱਕੀ ਹੁਣ, ਲਾ ਦੇ ਕੱਟ ਲਾ,
ਲੈ ਬਾਈ ਸੁੱਖੀ ਆਉਣਾ
ਚੰਗਾ ਜਿਹਾ ਨਰੋਇਆ ਦੇਖ ਕੇ ਬੂਟਾ ਪੱਟ ਦੇ।
ਚੱਲ ਪੱਟ ਲੈ ਕੇ ਫਿਰ।
ਲਾ ਲਾ।
ਆ ਚਲਾ ਤੂੰ ਇੱਥੋਂ ਜੇ ਪੱਟ ਲਾ।
ਆ
ਹਾਂ
ਪੜਲਾ ਪੜਲਾ ਖੱਚਲਾ ਮੋਟਾ ਜਿਹਾ।
ਕਿੱਥੇ?
ਇਹ
ਹਾਂ ਹਾਂ ਤੇ
ਹਾਂ, ਸੱਤ ਹਜ਼ਾਰ ਅੱਠ ਆ। ਇਹ ਪੰਜ ਤਰੀਕ ਦਾ ਲੱਗਿਆ ਵਾ।
ਇਹਨੂੰ ਦਸ ਬਾਰਾਂ ਦਾਣੇ ਤਾਂ ਆਹੀ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਦਾਣੇ ਇਹ, ਬਾਕੀ ਇਹਦੇ ਥੱਲੇ ਆ।
ਹੂੰ ਹਾਂ ਹਾਂ ਹਾਂ
ਇਹਦਾ ਰੰਗ ਟਮਾਟੇ ਨਾਲ ਦਾ ਜਮਾ।
ਨਹੀਂ ਯਾਰ, ਨਹੀਂ ਚਾਹੀਦਾ।
ਹੂੰ, ਬਹੁਤ ਲਾਲ।
ਮੈਂ ਤੈਨੂੰ ਪਹਿਲਾਂ ਕਹੀ ਬੜਾ ਲਾਲ ਯਾਰ ਆਲੂ, ਬੜੇ ਸੋਹਣੇ ਆਲੂ ਯਾਰ ਚਾਚਾ ਦਾ।
ਟਕਾ ਕੇ ਪੱਟ ਲਾ ਦੂਰ ਤੱਕ।
ਹੂੰ
ਦੇਖ ਲਓ ਮੋਟਾ।
ਦੇਖ ਯਾਰ, ਅੱਗੇ ਪਹਿਲਾਂ ਢੇਂਗਰੀ ਆਲੂ ਚੱਲਿਆ ਸੀ ਯਾਰ, ਚਾਚਾ ਕਹਿੰਦੇ ਹੁੰਦੇ ਨਾ ਬੜਾ ਲਾਲ ਜਿਹਾ, ਬੜਾ ਲਾਲ।
ਹਾਂ,
ਇਹਦਾ ਬਾਈ ਮੰਡੀ ਇਹਦਾ ਇਹਦਾ ਥਿਆਉਂਦਾ ਨਹੀਂ, ਐਡੀ ਗਾਹਕੀ ਇਹਦੀ।
ਹਾਂ ਹੂੰ ਰੰਗ ਹੀ ਯਾਰ ਵਾਹ।
ਇਹ ਨਵਾਂ ਆਇਆ ਨਾ ਵੀਰ ਜੀ, ਅਜੇ ਥੋੜੇ ਜਿਹੀ ਜ਼ਿਮੀਂਦਾਰਾਂ ਕੋਲੇ ਆਇਆ।
ਹਾਂ, ਥੋੜਾ ਕੋਲੇ ਹੋਊ। ਹਾਂ, ਇਹਦਾ ਫਿਰ ਚਾਚਾ ਕਿੰਨਾ ਬਾਣ ਲਾਇਆ ਵਾ ਇਹਦਾ? ਸੱਤ ਹਜ਼ਾਰ ਅੱਠ ਦਾ।
ਇਹਦੇ ਹੈਗੇ ਆ ਪੰਜ ਛੇ ਕਿੱਲੇ ਹੈਗੇ ਆ, ਛੇ ਕਿੱਲੇ
ਠੀਕ ਆ।
ਆ ਦੇਖੋ, ਗਿੱਠ ਥਾਂ ਨਹੀਂ ਪੱਟਿਆ ਜੀ ਆਪਾਂ।
ਹਾਂ ਹਾਂ, ਨਹੀਂ ਪੱਟੇ ਹਜੇ ਪਏ ਆ
ਆਹ ਪਰੇ ਬਾਈ,
ਹਾਂ,
ਬਾਈ ਵੀ ਬਹੁਤ ਪਿਆ ਦੇ।
ਆਹ ਪਰੇ ਨੂੰ ਪਰੇ ਨੂੰ ਪੱਟ ਬਾਈ।
ਆ। ਪਰੇ ਨੂੰ ਪਿਆ ਦੇ ਆ।
ਹਾਂ
ਇਹਦਾ ਚਾਰ ਸੌ ਪਲੱਸ ਝਾੜ ਹੈ।
ਹੋ ਬਾਈ, ਜਿਸ ਹਿਸਾਬ ਨਾਲ ਦਾਣੇ ਪਏ
ਇਹ ਜਿਵੇਂ ਦੂਜਾ ਨਹੀਂ ਹੁੰਦਾ।
ਮੇਰਾ ਦਾਣੇ ਪੱਚੀ ਵੀਹ ਵੀਹ ਪਲੱਸ ਹੋਣਗੇ ਦਾਣੇ ਹਰੇਕ
ਜੈਸਾ। ਹਾਂ
ਇਹ ਯਾਰ
ਥੱਲੇ ਹਨਾ।
ਹਾਂ, ਦਸ ਤਾਂ ਇਹ-
ਆਪਾਂ ਪੰਜ ਤਰੀਕ ਨੂੰ ਲਾਇਆ ਚਣੇ ਇਹ।
ਲੈ,
ਹਾਂ।
ਅੱਛਾ।
ਹਾਂ
ਇਹਦਾ ਗਿਣਤ ਤੋਂ ਬਾਹਰ ਹੀ ਆ ਘਰ ਦਾ।
ਹਾਂ, ਉਹੀ ਕਹਿੰਦਾ ਵੀ
ਹੂੰ
ਹਾਂ
ਵੀਹ ਪਲੱਸ ਹੋਣਗੇ ਦਾਣੇ। ਜਿਹੜੇ ਉਹ ਨਾਲ ਹੈਗੇ ਬੂਟੇ ਦੇ ਰਹਿ ਗਏ ਬਰੀਕ ਬਰੂਕ, ਉਹ ਵੱਖਰੇ ਆ ਬਾਈ।
ਬੂਟੇ ਦਸ ਦਸ ਉਹ ਸੀਗੇ ਬਾਈ।
ਹਾਂ ਹਾਂ।
ਹਾਂ, ਦੇਖ ਲਾ, ਆਪਾਂ ਗਿਣਾਂਗੇ, ਲੈ ਆ ਦੇਖ ਲਾ।
ਹੂੰ,
ਨਹੀਂ ਹੁਣ
ਨਹੀਂ ਨਹੀਂ, ਬਹੁਤ ਬਹੁਤ ਝਾੜ ਯਾਰ, ਠੀਕ ਆ।
ਸੱਤ, ਸੱਤ ਚਾਰ ਗਿਆਰਾਂ, ਗਿਆਰਾਂ ਚਾਰ ਤੇਰਾਂ, ਸਤਾਰਾਂ ਹੈ ਤੇ ਆ ਬਾਈ, ਦਸ ਉਹ ਤੇ ਸਤਾਈ ਹੋ ਗਏ ਲੈ।
ਇੰਨਾ ਕੀ ਹੋਣਗੇ ਹੁਣ ਨਾਲ ਦਾ। ਹਲੇ ਦਿਨ ਵੀ ਕਿਹੜੇ ਹੋਏ ਆ ਇਹਨੂੰ?
ਦੇਖ ਲਾ ਆਲੂ ਰੰਗ ਦੇਖ ਯਾਰ, ਹੈ
ਇਹ
ਹਾਂ, ਰੰਗ
ਕਮਾਲ।
ਪੰਜ ਤਰੀਕ ਦਾ ਲਾਇਆ।
ਪੰਜ ਤਰੀਕ ਦਾ ਨਾ, ਪੰਜ
ਸਿਓ ਵਰਗਾ ਏ।
ਚਣੇ।
ਪੰਜ ਨਵੰਬਰ ਦਾ।
ਹਾਂ,
ਹੈਗੇ ਆ ਪੰਜ ਨੂੰ ਬਾਈ ਦੋ ਮਹੀਨੇ ਹੋਣੇ ਆ।
ਹਾਂ ਹਾਂ, ਕਿਹੜੀ
ਹਾਂ,
ਆ ਜਨਵਰੀ ਦੀ ਪੰਜ ਨੂੰ ਦੋ
ਆ ਜਨਵਰੀ?
ਇਹਦਾ ਬੀਜ ਦਾ ਵੀਰ ਜੀ ਮਿਲਦਾ ਹੀ ਨਹੀਂ,
ਮਹੀਨੇ ਹੋਣੇ ਆ।
ਹਾਂ,
ਇਹਦੇ ਥੱਲੇ ਬੀਜ ਨਹੀਂ ਬਣਨਾ, ਇਹ ਤਾਂ ਸਾਰਾ ਰਾਸ਼ਨ ਹੀ ਆ।
ਹੂੰ।
ਰਸ ਨਹੀਂ ਬਣੂ ਹਨਾ। ਹਾਂ ਬਾਈ, ਜੇ ਭੈਣ ਮਹੀਨਾ ਲੰਘ ਗਿਆ ਤਾਂ ਪੂਰਾ
ਹਾਂ, ਬੀ ਬਹੁਤ ਘੱਟ ਬਣਦਾ। ਪੂਰਾ ਨੱਬੇ ਦਿਨ ਤੇ ਰਾਸ਼ਨ ਹੀ ਰਾਸ਼ਨ ਆ, ਟਿੱਬਾ ਹੀ
ਦਾ ਯਾਰ ਇਹਦਾ।
ਰਸ ਨਹੀਂ ਬਣੂ।
ਲਾ ਥੱਲੇ ਧਰਤੀ ਨਹੀਂ ਦਿਖਦੀ ਹੁੰਦੀ ਜਦੋਂ ਪੱਟਦੇ। ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ।
ਨਹੀਂ ਨਹੀਂ, ਆਊ ਮੈਂ ਉਦੋਂ ਵੀ ਇੱਥੇ ਹੀ ਆ ਆਪਾਂ ਬਾਈ।
ਹਾਂ ਹਾਂ,
ਹਾਂ,
ਇਹ ਤਾਂ ਬੇਲ ਜਿਹੜੀ ਬੀ ਸਾਈਜ਼ ਨੂੰ ਪਹਿਲਾਂ ਕੱਟਣੀ ਪੈਣੀ ਆਪਾਂ ਨੂੰ।
ਹਾਂ, ਪਹਿਲਾਂ ਕੱਟਣੀ ਪੈਣੀ ਆ ਬਾਈ।
ਪਹਿਲਾਂ ਕੱਟਣੀ ਪੈਣੀ।
ਹੂੰ।
ਹਾਂ, ਚਲੋ ਬਾਈ, ਵੀਡੀਓ ਤੇ ਨੰਬਰ ਚੱਲੀ ਜਾਂਦਾ ਬਈ ਚਾਚੇ ਦਾ, ਸਤਾਸੀ ਦੋ ਅੱਸੀ ਅਠਾਹਠ ਜ਼ੀਰੋ ਜ਼ੀਰੋ ਦੋ ਤੇ ਕਰ ਲਿਓ ਸੰਪਰਕ ਜਿਹਨੇ ਬਾਈ ਜਿਹੜਾ ਜਿਹੜਾ ਵੀ ਵੀ ਲੈਣਾ, ਡਾਇਮੰਡ ਵੀ ਆ, ਕਾਰਟੀਨਰ ਵੀ ਆ, ਐਲ ਆਰ ਵੀ ਆ, ਇਕਵੰਜਾ ਤੇਤੀ ਤੇ ਸੱਤ ਹਜ਼ਾਰ ਅੱਠ ਵੀ ਆ।
ਉਹ ਤੁਹਾਨੂੰ ਪੱਕਾ
ਬਾਕੀ ਸਾਰਾ ਸੰਪਰਕ ਕਰ ਲਿਓ।
ਐਮ ਫਾਈਵ ਵੀ ਹੈ।
ਐਮ ਫਾਈਵ ਵੀ ਆ। ਹਾਂ ਬਾਈ, ਐਮ ਫਾਈਵ ਵੀ ਆ। ਕਰ ਲਿਓ ਵੀਰੇ ਦਿੱਤੇ ਹੋਏ ਨੰਬਰ ਤੇ ਸੰਪਰਕ।
ਬਾਕੀ ਕਹਦੇ ਇੱਥੇ ਆਸੇ ਪਾਸੇ ਪਿੰਡਾਂ ਨੂੰ ਯਾਰ ਲਾਲੇ ਨੂੰ ਜਾਣਦੇ ਹੀ ਆ ਸਾਰੇ।
ਨਹੀਂ ਨਹੀਂ, ਆ ਚਾਚੇ ਨੂੰ ਸਾਰੇ ਜਾਣਦੇ ਯਾਰ, ਮੋਗਾ ਜ਼ਿਲ੍ਹਾ ਇਹਦਾ ਮੁਰੀਦ ਆ, ਫੈਨ
ਹਾਂ ਹਾਂ, ਬਹੁਤ ਟਾਈਮ ਹੋ ਗਿਆ ਬਾਈ ਨੂੰ ਆਲੂ
ਨਹੀਂ, ਆਪਾਂ
ਆ।
ਲਾਉਣ।
ਮਾੜਾ ਬਈ ਦਿੱਤਾ ਨਹੀਂ ਕਰਾਈ, ਜਿਹੜਾ
ਨਹੀਂ ਦਿੱਤਾ
ਹਾਂ, ਨਹੀਂ, ਬਹੁਤ ਟਾਈਮ ਹੋ ਗਿਆ ਬਾਈ ਨੂੰ ਆਲੇ।
ਵਧੀਆ ਹੁੰਦਾ ਹੁਣ। ਹਾਂ,
ਆਪਾਂ ਕਹਿ ਦੇਣਾ ਸੀ ਯਾਰ, ਆਪਣਾ ਬਹੁਤ ਸੋਹਣਾ ਆਲੂ ਨਿਕਲਿਆ ਇਹਦੇ ਵਾਲਾ ਚਾਚੇ ਨੇ ਦਿੱਤਾ ਜਿਹੜਾ ਡਾਇਮੰਡ।
ਹਾਂ। ਹੂੰ।
ਇਹ ਵੀਰ ਜੀ ਸਾਡੇ ਵੀਡੀਓ ਬਣਾਉਣੀ ਆ, ਇਹ ਤਾਂ ਸਾਡੇ ਨਾਲ ਮਿੱਤਰਤਾ ਹੀ ਆ, ਇਹਨਾਂ ਨੂੰ ਬੀਜ ਦਿੱਤਾ ਕਰਕੇ ਅਸੀਂ
ਹਾਂਜੀ,
ਹਾਂ
ਅੱਜ ਤਾਈਂ ਵੀਡੀਓ ਬਣਾ ਕੇ ਨਹੀਂ ਵੇਚਿਆ ਮਾਲ ਅਸੀਂ,
ਸਹੀ ਗੱਲ ਆ।
ਆਹੋ, ਆਪਾਂ ਤਾਂ ਅੱਗੇ
ਨਾ ਸਾਨੂੰ ਆਦਤ ਹੈ।
ਹਾਂ ਹਾਂ, ਨਹੀਂ ਨਹੀਂ ਪਤਾ ਹੋਣਾ।
ਉਹੀ ਆਪਾਂ ਦੇ ਦਿੰਨੇ ਆ, ਅੱਗੇ ਆਪਾਂ ਕਦੇ ਵੀਡੀਓ ਨਹੀਂ ਬਣਾਈ ਇਹ।
ਮੈਂ ਤੇ ਪੱਗੂ ਜਾਂਦਾ ਸੀ, ਮੈਂ ਕਿਹਾ ਯਾਰ ਚਾਚੇ ਹੁਣੀ ਬੈਠੇ, ਅੱਜ ਵੀਡੀਓ ਬਣਾ ਕੇ ਚੱਲਦੇ ਆ।
ਹੂੰ।
ਚੱਲ ਆਪਣਾ ਮੇਲ ਹੋ ਗਿਆ, ਵਧੀਆ ਗੱਲ ਹੋਈ ਆ।
ਹਾਂ, ਨਹੀਂ ਨਹੀਂ, ਠੀਕ ਆ। ਨਹੀਂ, ਸੁਖਜਿੰਦਰ ਵੀ ਅੱਗੇ ਕਹਿੰਦਾ ਸੀ ਇੱਕ ਅੱਧੀ ਵਾਰ, ਕਹਿੰਦਾ ਵੀਡੀਓ ਬਣਾਈਏ ਆਪਣੇ ਆਲੂਆਂ ਦੀ।
ਹਾਂ
ਉਹ ਫਰਕ
ਆਏ ਬਈ ਚਾਚਾ, ਇਹਦੇ ਪੱਤੇ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਲਾਰ ਆਲੂ ਆ ਨਾ ਯਾਰ ਇਹ।
ਜਿਹੜਾ ਮਣੀ ਕੇ ਲੱਗਿਆ ਸੱਤ ਹਜ਼ਾਰ ਅੱਠ ਹਨਾ, ਉਹਦੇ ਮੈਂ ਤੈਨੂੰ ਉਹਦੇ ਤੇ ਲਾਲੀ ਦਾ ਬੂਝਾ ਵਿੱਚ ਬਹੁਤ ਤੇ ਤੇਰੇ ਵਾਲਾ ਥੋੜਾ ਜਿਹਾ ਘੱਟ ਆ।
ਤੇ ਉਹਦਾ ਚੌੜਾ ਪੱਤਾ ਹੁੰਦਾ ਥੋੜਾ ਜਿਹਾ ਡਾਇਮੰਡ ਦਾ।
ਇਹ ਭੈਣ ਦਾ ਚੀਜ਼ਾਂ ਦਾ ਸਮਝ ਹੀ ਨਹੀਂ ਆਉਂਦੀ।
ਆਪਾਂ ਨੂੰ ਵੀ ਥੋੜੀ ਜਿਹੀ ਨੌਲੇਜ ਤਾਂ ਆ ਗਈ ਆਲੂਆਂ ਵਾਲੇ ਨਾਲ ਰਹਿਣ ਕਰਕੇ।
ਤੇ ਬੂਝਾ ਨਹੀਂ ਜਿਹੜਾ ਆਹ
ਜਿਹੜਾ ਨਾੜ ਆ ਬਾਈ ਉਹ ਲਾਲੀ
ਆ ਜਾ ਬਾਈ,
ਨਾੜ ਆ, ਉਹ ਲਾਲੀ ਜਾ ਪੂਰਾ।
ਚ ਦੇਖ ਕੇ ਆਈ ਕਰਾਂ, ਉੱਥੇ ਆਪਣੇ ਗੁਆਂਢ ਲੱਗਿਆ ਵਾ।
ਬਸ ਓਕੇ। ਇਹ ਫਰਕ ਆ ਨਾ ਚੀਜ਼ਾਂ ਦਾ ਬਈ।
ਹੈ। ਉਹ ਇਹ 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 ਪਤਾ ਕੀ ਗੱਲ ਆ ਜਨੇ, ਇਹ ਮੈਂ ਤੈਨੂੰ ਦੱਸਦਾ ਨਾ ਨਿਚੋੜ ਕੀ ਆ।
ਹਾਂ ਹਾਂ
ਪੂਰਬ ਪਾਸੋਂ ਦਾ ਇਧਰੋਂ ਪਾਸ ਮੰਨਿਓ ਹਵਾ ਵਗਦੀ ਆ ਜਿਆਦੇ ਤੇ
ਆ ਮੈਥੋਂ ਮਿੱਠਾ ਬੀਜਿਆ ਵਾ ਜਦੋਂ ਮੈਂ ਬੀਜਦਾ
ਠੀਕ ਆ।
ਜਿਆਦੇ ਵਗਦੀ ਆ ਪੂਰਬ ਬੰਨਿਓ।
ਸੀ ਆਹ ਹਰੇ
ਲਾਰਾ ਵੀ ਚਣੇ ਆ ਸਾਰਾ ਬਾਣ ਲਾਰਾ।
ਹਾਂ ਬਾਣਾ ਲਾਰਾ ਪੂਰਾ।
ਹਾਂ, ਪੱਟ ਬਈ ਸੁੱਕੀ
ਲੈ ਬਈ ਪੱਟ ਬਈ ਸੁੱਕੀ ਰਸੂਲਪੁਰ ਗਿਆ।
ਉੱਤੋਂ ਜੀ ਕਰਦਾ ਪੱਟ ਲਾ ਬੂਝਾ।
ਆ ਜਾ ਬਈ ਨੇੜੇ ਪ੍ਰਗਟ ਸਿੰਘ, ਆ ਦਿਖਾ ਦੇ। ਲੈ ਰੰਗ ਤਾਂ ਇਹਦਾ ਵੀ ਸੱਤ ਹਜ਼ਾਰ ਅੱਠ ਨੂੰ ਹੀ ਆ।
ਚੱਕ ਤਾਂ
ਇਹ ਵੀ ਚੀਜ਼ ਆ।
ਹਾਂ ਦਿਖਾ ਬਈ।
ਦਾਣੇ ਇਹਦੇ ਵੀ ਗਿਣ ਲਓ ਤਾਂ ਵਾਲੇ।
ਇਹਦੇ ਥੋੜੇ ਜਿਹੇ ਘੱਟ ਪੈਂਦੇ ਇਹਨੇ ਝਾੜ ਤਾਈਆਂ ਦਾ ਘੱਟ ਆ ਇਹਦਾ, ਬ- ਬਸ ਦੋ ਸੌ ਢਾਈ ਸੌ ਪਲੱਸ।
ਹਾਂ
ਪਰੇ ਨੂੰ ਮਾਰ ਲਾ ਹੱਥ, ਪਰੇ ਨੂੰ ਪਰੇ ਨੂੰ ਹੋਊਗਾ ਮਾਰ,
ਓਏ ਆ ਦੇ ਸਾਰੇ ਆਲੂ ਹੀ ਆ। ਇਹ ਨਿਕਲਦਾ ਇਹ ਵੀ ਇੱਕ ਸਾਈਜ਼ ਹੀ ਆ।
ਹਾਂ ਇੱਕ ਇੱਕੋ ਸਾਈਜ਼ ਹੀ ਆ, ਹਾਂ ਸਹੀ ਗੱਲ ਆ ਨਾ, ਜਿਵੇਂ ਛਾਂਟੀ ਕਰਕੇ ਧਰੇ ਹੁੰਦੇ ਆ ਥੱਲੇ।
ਹਮ।
ਪਰੇ ਨੂੰ ਸੁੱਖੀ ਹੱਥ ਮਾਰਾ ਇਹਨੂੰ। ਹਾਂ, ਆ ਥੱਲੇ ਸੱਟ ਲਾ ਮਿੱਟੀ ਆ ਇੱਥੋਂ।
ਬਸ।
ਬਸ ਬੂਝਾ ਭਾਰਾ ਬਸ।
ਹਮ।
ਉਹ ਤੇ ਵੀ ਦਿਖਾਈ ਯਾਰ, ਹੁਣ ਬਚ ਜਿਹਾ ਪਿਆ ਵਾ।
ਹੂੰ, ਬਚ ਜਾ ਹੈਗਾ ਪਿਆ ਵਾ ਦਿਖਾਗਾ।
ਹਾਂ ਬਚ ਜਾ ਉਹਦੇ ਆ ਦੇ। ਹੂੰ
ਆ ਦੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਚਾਰ ਪੰਜ ਸੱਤ ਅੱਠ
ਅੱਠ ਚਾਰ ਬਾਰਾਂ ਚਾਰ ਸੋਲਾਂ
ਬਾਈ ਆ,
ਤੇ ਛੇ ਬਾਈ ਦਾਣੇ।
ਬਾਈ ਦਾਣੇ ਆ।
ਇਹ ਬੂਝਾ ਬੂਝਾ ਭਾਰਾ ਨਾ ਚਣੇ, ਇੱਕ ਹਲੇ ਦੋ ਮਹੀਨਿਆਂ ਦਾ ਹੋਇਆ ਹਲੇ ਇਹ।
ਹੂੰ ਹਾਂ ਹੂੰ
ਵੀ ਵੀ ਇੱਕ ਇੱਕੋ ਜਿਹਾ ਸਾਈਜ਼
ਤੇ
ਇੱਕੋ ਜਿਹਾ ਹੈ ਜਿਵੇਂ ਛਾਂਟੇ
ਪਿਆ ਬਾਈ ਸਾਰਿਆਂ ਦਾ।
ਹਾਂ, ਆਹ ਸਾਈਜ਼ ਸਾਰਾ ਇੱਕੋ ਆ।
ਕੀਤੇ ਹੁੰਦੇ ਯਾਰ ਉੱਥੇ। ਹਾਂ ਬਾਈ,
ਹਾਂ, ਜਾਂ ਇਹ ਨਹੀਂਗਾ ਵੀ ਕੋਈ
ਇਹ ਐਲ ਆਰ।
ਜਾਣੀ ਕਿ ਛੋਟਾ ਵੱਡਾ ਨਹੀਂ ਹੈ।
ਹਾਂ, ਹਲੇ ਤਾਂ ਇਹ ਚੱਲੀ ਜਾਣਾ ਕੰਮ ਹਨਾ।
ਇਹ ਟਾਈਮ ਬਹੁਤ ਪਿਆ ਬਾਈ।
ਹਾਂ ਹਾਂ, ਟਾਈਮ ਬਹੁਤ ਪਿਆ ਏ ਤੇ ਜਿਹੜਾ ਬਰੀਕ ਹੈ ਗੋਲੀ ਬਣ ਜਾਣਾ, ਦੂਜਾ ਸਾਰਾ ਬੀਜ ਬਣ ਜਾਣਾ। ਨਵੇਂ ਬੀਜਾਂ ਦਾ ਤਾਂ ਫਿਰ ਫਰਕ ਪੈਂਦਾ ਹੀ ਆ ਬਾਈ।
ਲੈ ਬਈ ਅਸੀਂ ਤਾਂ ਬਈ ਕਰਾ ਚੱਲੇ ਬੁੱਕ ਚਾਚੇ ਕੋਲੋਂ।
ਇਹਦੇ ਕਾਣੀ
ਹਾਂ।
ਹਲੋ,
ਹਾਂ, ਸਹੀ ਗੱਲ ਆ।
ਅਸੀਂ ਤਾਂ ਕਰਾ ਚੱਲੇ ਬੁੱਕ, ਤੇ ਜੇ ਦਿੱਤੇ ਨੰਬਰ ਤੇ ਬਾਈ ਤੁਸੀਂ ਵੀ ਕਰ ਲਿਓ ਸੰਪਰਕ।
ਕਾਣੀ ਵੱਟ ਸੀ।
ਠੀਕ ਆ ਜੀ, ਧੰਨਵਾਦ ਬਾਈ।
ਕਾਣੀ ਵੱਟ।